ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਲਮਾਨ ਖਾਨ ਦੇ ਘਰ ਬਾਹਰ ਫਾਇਰਿੰਗ ਹੋਈ ਹੈ, 3 ਤੋਂ 4 ਰਾਉਂਡ ਫਾਇਰ ਹੋਏ ਨੇ ਤੇ ਲਗਾਤਾਰ ਜਿਹੜਾ ਲਾਰੈਂਸ ਬਿਸ਼ਨੋਈ ਪਹਿਲਾਂ ਵੀ ਧਮਕੀਆਂ ਦੇ ਰਿਹਾ ਸੀ, ਹਰੇਕ ਇੰਟਰਵਿਊ ਦੇ ਵਿੱਚ ਉਹ ਜ਼ਿਕਰ ਕਰਦਾ। ਤਾਂ ਦੱਸ ਦਈਏ ਕਿ ਉਸ ਤੋਂ ਪਹਿਲਾਂ ਸਲਮਾਨ ਖਾਨ ਨੂੰ ਮਾਰਨ ਦੇ ਲਈ 3 ਵਾਰ ਜਿਹੜਾ ਕੋਸ਼ਿਸ਼ ਕਰ ਚੁੱਕਿਆ ਹੈ, ਅਟੈਕ ਕਰਵਾ ਚੁੱਕਿਆ। ਜਦੋਂ ਸੰਪਤ ਨਹਿਰਾ ਦੇ ਥਰੂ ਅਟੈਕ ਕਰਵਾਉਂਦਾ ਤਾਂ ਸੰਪਤ ਨਹਿਰਾ ਜਦੋਂ ਪੰਜਾਬ ਦੇ ਵਿੱਚ ਰਿਮਾਂਡ ਤੇ ਹੁੰਦਾ ਤਾਂ ਉਹ ਸਾਰੀ ਗੱਲ ਇਹ ਦੱਸਦਾ ਕਿ ਮੈਂ ਗਿਆ ਸੀ ਸਲਮਾਨ ਖਾਨ ਨੂੰ ਮਾਰਨ, ਪਰ ਉਦੋਂ ਜਿਹੜਾ ਸਲਮਾਨ ਖਾਨ ਦੇ ਨਾਲ ਸੁਰੱਖਿਆ ਬਹੁਤ ਜ਼ਿਆਦਾ ਸੀ ਤੇ ਮੇਰੇ ਕੋਲ ਜਿਹੜਾ ਵੈਪਨ ਸੀ ਉਸ ਦੀ ਦੂਰੀ ਇੰਨੀ ਨਹੀਂ ਸੀ, ਉਸ ਦੀ ਕਪੈਸਿਟੀ ਇੰਨੀ ਨਹੀਂ ਸੀ ਕਿ ਬਹੁਤ ਦੂਰ ਤੋਂ ਫਾਇਰ ਕਰਦੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਇੱਕ ਹੋਰ ਰਾਫਲ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਹੜੀ ਰਾਫਲ ਦੇ ਨਾਲ ਸਲਮਾਨ ਖਾਨ ਨੂੰ ਦੂਰੀ ਤੋਂ ਮਾਰਿਆ ਜਾ ਸਕੇ। ਪਰ ਜਿਵੇਂ ਉਹ ਰਾਫਲ ਦਾ ਪ੍ਰਬੰਧ ਹੁੰਦਾ ਤੇ ਦੂਜੇ ਪਾਸੇ ਪੁਲਿਸ ਨੂੰ ਇਸ ਦੀ ਇਨਪੁਟ ਮਿਲ ਜਾਂਦੀ ਹੈ ਤੇ ਪੁਲਿਸ ਜਿਹੜਾ ਬਰਾਮਦ ਕਰ ਲੈਂਦੀ ਹੈ ਇਹਨਾਂ ਹਥਿਆਰਾਂ ਨੂੰ ਤੇ ਇੱਕ ਫੌਜੀ ਨਾਂ ਦੇ ਸ਼ਖਸ ਨੂੰ। ਤਾਂ ਦੱਸ ਦਈਏ ਕਿ ਹੁਣ ਲਗਾਤਾਰ ਜਿਹੜਾ ਪਿਛਲੇ ਦਿਨਾਂ ਦੌਰਾਨ ਇੱਕ ਫਾਰਮ ਹਾਊਸ ਦੇ ਉੱਪਰ ਸਲਮਾਨ ਖਾਨ ਦੇ ਪੰਜਾਬ ਦੇ ਦੋ ਮੁੰਡੇ ਵੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਸੀ। ਦੂਤਰਾਵਾਲਾ ਪਿੰਡ ਤੋਂ ਹੀ ਸੀ, ਜੋ ਕਿ ਫਾਜ਼ਿਲਕਾ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਪਿੰਡ ਆ, ਉੱਥੋਂ ਦੇ ਹੀ ਉਹ ਮੁੰਡੇ ਰਹਿਣ ਵਾਲੇ ਸੀ। ਉਹਨਾਂ ਦੋ ਮੁੰਡਿਆਂ ਨੂੰ ਵੀ ਗ੍ਰਿਫਤਾਰ ਕੀਤਾ ਸੀ। ਤਾਂ ਦੱਸ ਦਈਏ ਕਿ ਹੁਣ ਵੀ ਕਿਹਾ ਜਾਂਦਾ ਕਿ ਲਗਾਤਾਰ ਰੈਕੀ ਕੀਤੀ ਜਾ ਰਹੀ ਹੈ ਸਲਮਾਨ ਖਾਨ ਦੀ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੇ ਇਨਪੁਟ ਜਾਂ ਜਿਹੜੇ ਸੋਰਸਸ ਕੋਲੋਂ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਦੇ ਹੀ ਕਹਿਣਾ ਕਿ ਸਲਮਾਨ ਖਾਨ ਦੇ ਉੱਪਰ ਕਦੋਂ ਵੀ ਅਟੈਕ ਜਿਹੜਾ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਹੁਣ ਦੇਖ ਸਕਦੇ ਹੋ ਤੁਸੀਂ ਫਿਲਹਾਲ ਸਲਮਾਨ ਖਾਨ ਦੇ ਘਰ ਦੇ ਬਾਹਰ ਅਟੈਕ ਹੋਇਆ, 3 ਤੋਂ 4 ਗੋਲੀਆਂ ਦੇ ਰਾਉਂਡ ਜਿਹੜੇ ਆ ਫਾਇਰ ਕੀਤੇ ਆ। ਤਾਂ ਦੱਸ ਦਈਏ ਕਿ ਸਲਮਾਨ ਖਾਨ ਨੂੰ ਮਾਰਨ ਦੇ ਲਈ ਲਗਾਤਾਰ ਕੌਣ ਅਜਿਹੇ ਪੁਰਜ਼ੋਰ ਪ੍ਰਯਾਸ ਕਰ ਰਿਹਾ। ਹਾਲਾਂਕਿ ਇਸ ਦੇ ਵਿੱਚ ਕੋਈ ਵੀ ਲਾਰੈਂਸ ਬਿਸ਼ਨੋਈ ਦਾ ਅਜੇ ਤੱਕ ਕੋਈ ਜ਼ਿਕਰ ਨਹੀਂ ਹੈ, ਕੋਈ ਪੋਸਟ ਨਹੀਂ ਪਾਈ, ਹਜੇ ਤੱਕ ਕੁਝ ਵੀ ਜਿਹੜਾ ਸਾਹਮਣੇ ਨਹੀਂ ਆਇਆ। ਪਰ ਦੱਸ ਦਈਏ ਕਿ ਫੋਰੈਂਸਿਕ ਟੀਮ ਪਹੁੰਚ ਚੁੱਕੀ ਹੈ, ਨਿਸ਼ਾਨਦੇਹੀ ਕਰ ਚੁੱਕੀ ਹੈ। ਆ ਗੋਲੀਆਂ ਦੇ ਨਿਸ਼ਾਨ ਤੁਸੀਂ ਇੱਕ ਪਾਸੇ ਦੇਖ ਸਕਦੇ ਹੋ। ਗੈਲੈਕਸੀ ਅਪਾਰਟਮੈਂਟ ਮੁੰਬਈ ਦੇ ਵਿੱਚ ਸਲਮਾਨ ਖਾਨ ਦਾ ਘਰ ਹੈ, ਤਾਂ ਸਲਮਾਨ ਖਾਨ ਘਰ ਦੇ ਵਿੱਚ ਮੌਜੂਦ ਸੀ ਜਦੋਂ ਇਹ ਫਾਇਰ ਹੋਏ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਵੇਰੇ 5 ਵਜੇ ਦੀ ਇਹ ਘਟਨਾ ਜਦੋਂ ਸਲਮਾਨ ਖਾਨ ਨੂੰ ਗੋਲੀਆਂ ਜਿਹੜੀਆਂ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਮਾਰੀਆਂ ਗਈਆਂ। ਸਲਮਾਨ ਖਾਨ ਖੁਦ ਘਰ ਦੇ ਅੰਦਰ ਸੀ ਜਿਸ ਸਮੇਂ ਇਹ ਗੋਲੀਆਂ ਜਿਹੜੀਆਂ ਨੇ ਮਾਰ ਰਹੇ ਸੀ ਸ਼ੂਟਰ। ਤਾਂ ਦੱਸ ਦਈਏ ਕਿ ਸ਼ੂਟਰ ਕੌਣ ਸੀ ਇਸ ਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ, ਪਰ ਆਸੇ-ਪਾਸੇ ਦੇ ਲੱਗੇ ਸਾਰੇ ਸੀਸੀਟੀਵੀ ਜਿਹੜੇ ਆ ਖੰਗਾਲੇ ਜਾ ਰਿਹਾ। ਥੋੜੀ ਦੇਰ ਤੱਕ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾਵਾਂਗੇ ਜਦੋਂ ਇਹ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਤਾਂ ਉਸ ਸਮੇਂ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਦਿਖਾਵਾਂਗੇ। ਪਰ ਦੱਸ ਦਈਏ ਕਿ ਹੁਣ ਇਸ ਵਕਤ ਦੀ ਸਭ ਤੋਂ ਵੱਡੀ ਔਰ ਅਹਿਮ ਖਬਰ, ਸਲਮਾਨ ਖਾਨ ਦੇ ਘਰ ਬਾਹਰ ਫਾਇਰਿੰਗ ਹੋਈ ਹੈ। ਲਗਾਤਾਰ 3 ਤੋਂ 4 ਰਾਉਂਡ ਫਾਇਰ ਕੀਤੇ ਗਏ ਨੇ। ਸਵੇਰੇ ਤੜਕਸਾਰ ਜਿਹੜਾ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਤੁਹਾਨੂੰ ਯਾਦ ਹੋਊਗਾ ਜਦੋਂ ਲਾਰੈਂਸ ਬਿਸ਼ਨੋਈ ਦੀਆਂ ਧਮਕੀਆਂ ਮਿਲਦੀਆਂ ਤਾਂ ਉਸ ਤੋਂ ਬਾਅਦ ਸਲਮਾਨ ਖਾਨ ਨੂੰ ਜਿਹੜਾ ਸਿਕਿਉਰਿਟੀ ਵੀ ਦਿੱਤੀ ਜਾਂਦੀ ਹੈ, Y+ security ਜਿਹੜੀ ਹੈ ਸਲਮਾਨ ਖਾਨ ਨੂੰ ਗ੍ਰਹਿ ਮੰਤਰਾਲੇ ਦੇ ਵੱਲੋਂ ਦਿੱਤੀ ਜਾਂਦੀ ਹੈ। ਮੁੰਬਈ ਪੁਲਿਸ ਦੇ ਕਈ ਜਵਾਨ ਤੇ ਨਾਲ CRPF ਤੇ ਨਾਲ ਕਮਾਂਡੋ ਵੀ ਜਿਹੜਾ ਤੈਨਾਤ ਕੀਤੇ ਜਾਂਦੇ ਆ ਤੇ ਘਰ ਦੇ ਵਿੱਚ ਵੀ ਸਿਕਿਉਰਿਟੀ ਵਧਾਈ ਗਈ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ ਬਾਹਰ ਫਾਇਰ ਹੋਇਆ।